ਸਤਿਗੁਰੂ ਜੀ ਫਰਮਾਨ ਕਰਦੇ ਨੇ, ਵੱਡ ਭਾਗੀ ਹਰ ਸੰਗਤ ਪਾਵੈ, ਭਾਗਹੀਨ ਬ੍ਰਹਮ ਚੋਟਾਂ ਖਾਵੈ। ਬਿਨ ਭਾਗਾਂ ਸਤ ਸੰਗ ਨ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਵੱਡ ਭਾਗੇ ਹੋ, ਗੁਰੂ ਦੀ ਕਿਰਪਾ ਲੈਣ ਵਾਸਤੇ ਪਹੁੰਚੇ ਹੋ। ਪਾਤਸ਼ਾਹ ਕਹਿੰਦੇ ਬਿਨਾਂ ਸੰਗਤ ਤੋਂ ਐਸੀ ਮੈਲ ਭਰੀ ਜਾਂਦੀ ਹੈ ਇਸ ਮਨ ਅੰਦਰ, ਜਿਹਨੂੰ ਆਪਾਂ ਕਹਿੰਦੇ ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ, ਕਾਲਾ ਹੋਆ ਸਿਆਹੋ। ਜਨਮਾਂ ਜਨਮਾਂ ਦੀ ਇਸ ਮਨ ਨੂੰ ਮਲ ਲੱਗੀ ਹੋਈ ਹੈ, ਜੋ ਬੜਾ ਜ਼ਿਆਦਾ ਕਾਲਾ ਹੋ ਚੁੱਕਿਆ, ਕਾਲਾ ਹੋਇਆ ਸਿਆਹੋ। ਫਿਰ ਪਾਤਸ਼ਾਹ ਫਰਮਾਨ ਕਰਦੇ ਨੇ, ਭਾਈ ਉਹ ਧੋਪੈ ਨਾਵੈ ਕੈ ਸੰਗ, ਇਹਨੂੰ ਨਾਮ ਨਾਲ, ਸਿਮਰਨ ਨਾਲ, ਸੰਗਤ ਦੀ ਬਰਕਤ ਨਾਲ ਧੋਇਆ ਜਾ ਸਕਦਾ ਹੈ, ਜੋ ਆਪਾਂ ਕੋਸ਼ਿਸ਼ ਕਰ ਰਹੇ ਹਾਂ। ਕਿਉਂਕਿ ਜਦੋਂ ਤੱਕ ਸਤਿਗੁਰੂ ਜੀ ਦੀ ਨਜ਼ਰ ਸਵੱਲੀ ਨਹੀਂ ਹੋਣੀ, ਉਦੋਂ ਤੱਕ ਇਹ ਪਾਪੀ ਮਨ ਇਹ ਗੁਰਮੁਖ ਨਹੀਂ ਬਣ ਸਕਦਾ, ਇਹ ਸਦਾ ਮਨਮੁਖ ਰਹੇਗਾ। ਤੇ ਪਾਤਸ਼ਾਹ ਫਰਮਾਨ ਕਰਦੇ ਨੇ, ਜੇ ਆਪਾਂ ਸਾਧੂਆਂ ਦੇ, ਜੇ ਸੰਤਾਂ ਦੇ ਚਰਨਾਂ ਵਿੱਚ ਆ ਕੇ ਬੈਠ ਰਹੇ ਹਾਂ, ਇਹ ਸਾਧੂ, ਇਹ ਮਹਾਂਪੁਰਸ਼ ਇੰਨੀ ਕਿਰਪਾ ਕਰਦੇ ਨੇ, ਇੱਕ ਇਸ਼ਾਰੇ ਨਾਲ ਕਿਸੇ ਦਾ ਵੀ ਭਲਾ ਕਰ ਸਕਦੇ ਨੇ। ਇਸੇ ਤਰ੍ਹਾਂ ਹੰਸਾਲੀ ਵਾਲੇ ਮਹਾਂਪੁਰਸ਼ ਜੋ ਸੰਗਤਾਂ ਨੂੰ ਤਾਰਨਾ ਕਰ ਰਹੇ ਸੀ, ਤੇ ਇੱਕ ਇਨਸਾਨ ਮਹਾਂਪੁਰਸ਼ਾਂ ਕੋਲ ਆਇਆ, ਆ ਕੇ ਕਹਿਣ ਲੱਗਾ ਮਹਾਂਪੁਰਸ਼ਾਂ ਨੂੰ ਕਿ ਬਾਬਾ ਜੀ, ਅਨੰਦਪੁਰ ਸਾਹਿਬ ਦੀ ਜਿਹੜੀ ਸੀਟ ਹੈ ਉੱਥੋਂ ਮੈਂ ਐਮ ਪੀ ਖੜ੍ਹਨਾ ਹੈ, ਐਮ ਪੀ ਦੀ ਚੋਣ ਲੜਨ ਵਾਸਤੇ ਉੱਥੋਂ ਮੈਨੂੰ ਟਿਕਟ ਮਿਲੀ ਹੈ ਅਨੰਦਪੁਰ ਸਾਹਿਬ ਤੋਂ। ਮੇਰੀ ਪਾਰਟੀ ਨੇ ਸਲਾਹ ਕੀਤੀ ਹੈ ਕਿ ਅਨੰਦਪੁਰ ਸਾਹਿਬ ਤੋਂ ਮੈਨੂੰ ਚੋਣ ਲੜਨ ਵਾਸਤੇ ਭੇਜਿਆ ਜਾਵੇਗਾ, ਤੇ ਤੁਸੀਂ ਕਿਰਪਾ ਕਰੋ ਮੇਰੀ ਜਿੱਤ ਪ੍ਰਾਪਤ ਹੋਵੇ। ਕਿਉਂਕਿ ਮਹਾਂਪੁਰਸ਼ਾਂ ਦੇ ਬਚਨ ਨੇ ਪਿਆਰੇ, ਮਹਾਂਪੁਰਸ਼ਾਂ ਦੇ ਬਚਨ ਕਦੇ ਬਿਰਥੇ ਨਹੀਂ ਜਾਂਦੇ। ਜੇ ਕੀਤੀ ਹੋਈ ਸੰਗਤ ਮਹਾਂਪੁਰਸ਼ਾਂ ਦੇ ਚਰਨਾਂ ਵਿੱਚ ਬੈਠ ਕੇ ਇਹ ਵਿਅਰਥ ਨਹੀਂ ਜਾਣੀ ਪਿਆਰਿਓ। ਮਹਾਂਪੁਰਸ਼ਾਂ ਨੂੰ ਆ ਕੇ ਬੇਨਤੀ ਕੀਤੀ, ਮਹਾਂਪੁਰਸ਼ ਜੀ ਕਿਰਪਾ ਕਰੋ ਮੈਂ ਚੋਣ ਜਿੱਤ ਜਾਵਾਂ, ਮੈਂ ਚੋਣ ਦੇ ਮੈਦਾਨ ਵਿੱਚ ਹਾਰ ਕੇ ਨਾ ਆਵਾਂ। ਇਹ ਸਮਾਂ ਐਸਾ ਮੇਰੀ ਜ਼ਿੰਦਗੀ ਵਿੱਚ ਗੁਜ਼ਰਿਆ, ਜਿੱਥੋਂ ਵੀ ਮੈਂ ਚੋਣ ਲੜੀ ਮੈਂ ਹਾਰਿਆ ਹਾਂ, ਮੈਂ ਤੇ ਪਿੰਡ ਦੀ ਸਰਪੰਚੀ ਵੀ ਜਿੱਤ ਨਹੀਂ ਸਕਿਆ, ਤੇ ਮੈਨੂੰ ਐਤਕੀ ਚੋਣ ਲੜਨ ਦਾ ਮੌਕਾ ਮਿਲਿਆ, ਐਮ ਪੀ ਦੀ ਚੋਣ ਤੋਂ ਮੈਂ ਲੜਨ ਜਾ ਰਿਹਾ, ਤੁਸੀਂ ਕਿਰਪਾ ਕਰੋ ਇਹ ਚੋਣ ਮੈਂ ਜਿੱਤ ਜਿੱਤ ਜਾਵਾਂ। ਕਿਉਂਕਿ ਮਹਾਂਪੁਰਸ਼ਾਂ ਦੇ ਚਰਨਾਂ 'ਚ ਬੈਠੇ ਹਾਂ ਤੇ ਮਹਾਂਪੁਰਸ਼ਾਂ ਦੇ ਬਚਨਾਂ ਦੀ ਤਾਕਤ ਤੇ ਪਾਵਰ ਦਾ ਪਤਾ ਹੋਣਾ ਚਾਹੀਦਾ।
ਤੇ ਮਹਾਂਪੁਰਸ਼ਾਂ ਨੂੰ ਆ ਕੇ ਸੇਵਾਦਾਰਾਂ ਦੱਸਿਆ, ਬਾਬਾ ਜੀ ਇਸ ਤਰ੍ਹਾਂ ਬੇਨਤੀਆਂ ਕਰ ਰਿਹਾ ਇਹ ਸੇਵਕ ਕਿ ਐਮਪੀ ਦੀ ਚੋਣ ਅਨੰਦਪੁਰ ਸਾਹਿਬ ਤੋਂ ਲੜਨੀ ਹੈ। ਤੇ ਮਹਾਂਪੁਰਸ਼ ਜੀ ਸਹਿਜ ਸੁਭਾਏ ਬੋਲੇ, ਕਹਿੰਦੇ ਅਨੰਦਪੁਰ ਸਾਹਿਬ ਤੋਂ ਲੜਨਾ ਹੈ, ਕੋਈ ਗੱਲ ਨਹੀਂ, ਜੇ ਤੂੰ ਅਨੰਦਪੁਰ ਸਾਹਿਬ ਤੋਂ ਲੜਨਾ ਤੇ ਯਾਦ ਰੱਖੀ ਅਨੰਦਪੁਰ ਸਾਹਿਬ ਤੋਂ ਕਦੇ ਕੋਈ ਹਾਰਿਆ ਹੀ ਨਹੀਂ। ਆਖੋ ਸਤਨਾਮ। ਕਹਿੰਦੇ ਅਨੰਦਪੁਰ ਸਾਹਿਬ ਤੇ ਕਦੇ ਕੋਈ ਹਾਰਿਆ ਹੀ ਨਹੀਂ, ਅਨੰਦਪੁਰ ਸਾਹਿਬ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਫਤਿਹ ਬਖਸ਼ੀ ਹੈ। ਤੂੰ ਭਰੋਸਾ ਬਣਾ ਕੇ, ਭਾਵਨਾ ਬਣਾ ਕੇ ਉਸ ਕਲਗੀਆਂ ਵਾਲੇ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਕਰ, ਚੋਣ ਜਿੱਤ ਜਾਵੇਂਗਾ। ਇੱਕ ਦੋ ਦਿਨ ਬੀਤੇ, ਫਿਰ ਇੱਕ ਇਨਸਾਨ ਆਇਆ, ਉਹ ਵੀ ਆ ਕੇ ਮਹਾਂਪੁਰਸ਼ਾਂ ਨੂੰ ਬੇਨਤੀ ਕਰਨ ਲੱਗਿਆ, ਮਹਾਂਪੁਰਸ਼ ਜੀ ਬੇਨਤੀ ਹੈ ਕਿ ਅਨੰਦਪੁਰ ਸਾਹਿਬ ਤੋਂ ਮੈਂ ਚੋਣ ਲੜਨ ਜਾ ਰਿਹਾ। ਉਹ ਵਿਰੋਧੀ ਪਾਰਟੀ ਵਾਲਾ। ਪਹਿਲਾਂ ਇੱਕ ਆਇਆ ਜਿਹੜਾ ਉਹਦੇ ਵਿਰੋਧੀ ਬਿਲਕੁਲ ਉਹਦੇ ਸਾਹਮਣੇ ਬਿਲਕੁਲ ਵਿਰੋਧ ਵਿੱਚ ਖੜਾ ਸੀ ਪਿਆਰਿਓ, ਉਹੀ ਸੀਟ ਤੋਂ ਉਹ ਵੀ ਆ ਗਿਆ ਮਹਾਂਪੁਰਸ਼ਾਂ ਕੋਲ। ਮਹਾਂਪੁਰਸ਼ ਜੀ ਕਿਰਪਾ ਕਰੋ, ਅਨੰਦਪੁਰ ਸਾਹਿਬ ਤੋਂ ਚੋਣ ਲੜਨ ਵਾਸਤੇ ਪਾਰਟੀ ਨੇ ਮੈਨੂੰ ਚੁਣਿਆ ਹੈ, ਤੁਸੀਂ ਕਿਰਪਾ ਕਰੋ ਇਹ ਚੋਣ ਮੈਂ ਜਿੱਤ ਜਾਵਾਂ। ਤੇ ਮਹਾਂਪੁਰਸ਼ ਬੈਠੇ ਨੇ ਤੇ ਸਹਿਜ ਸੁਭਾਏ ਬੋਲੇ, ਕਹਿੰਦੇ ਫਿਰ ਜੇ ਤੂੰ ਚੋਣ ਲੜ ਰਿਹਾ, ਜੇ ਤੂੰ ਆ ਗਿਆ ਤੇ ਤੂੰ ਚੋਣ ਜਿੱਤ ਵੀ ਜਾਵੇਂਗਾ। ਵੇਖੋ ਪਿਆਰਿਓ, ਇੱਕੋ ਟਿਕਟ ਇੱਕੋ ਜਗ੍ਹਾ ਤੋਂ ਦੋ ਪਾਰ ਦੋ ਪਾਰਟੀਆਂ ਦੇ ਦੋ ਬੰਦੇ ਖੜੇ ਨੇ ਤੇ ਦੋਨਾਂ ਨੂੰ ਮਹਾਂਪੁਰਸ਼ਾਂ ਨੇ ਬਚਨ ਕਰਤੇ ਜਿੱਤ ਜਾਵੋਗੇ। ਪਹਿਲਾ ਆਇਆ ਅਨੰਦਪੁਰ ਸਾਹਿਬ ਤੋਂ ਲੜ ਰਿਹਾ ਤੇ ਮਹਾਂਪੁਰਸ਼ਾਂ ਕਹੇ ਜੇ ਤੂੰ ਅਨੰਦਪੁਰ ਸਾਹਿਬ ਤੋਂ ਲੜ ਰਿਹਾ ਤੇ ਅਨੰਦਪੁਰ ਸਾਹਿਬ ਤੋਂ ਜਿਹੜਾ ਲੜਦਾ ਹੈ ਨਾ ਉਹ ਜਿੱਤ ਪ੍ਰਾਪਤ ਕਰੇਗਾ ਤੇ ਇੱਥੇ ਜਿੱਤ ਮਿਲੀ ਹੈ ਜਾਂ ਤੂੰ ਜਿੱਤ ਜਾਵੇਂਗਾ। ਉਹੀ ਪਾਰਟੀ ਦਾ ਵਿਰੋਧੀ ਪਾਰਟੀ ਵਾਲਾ ਆਇਆ, ਉਹ ਵੀ ਉੱਥੋਂ ਹੀ ਲੜ ਰਿਹਾ ਸੀ ਚੋਣ, ਉਹ ਵੀ ਮਹਾਂਪੁਰਸ਼ਾਂ ਕੋਲ ਆਇਆ, ਮਹਾਂਪੁਰਸ਼ ਜੀ ਮੈਂ ਚੋਣ ਜਿੱਤ ਜਾਵਾਂ। ਤੇ ਮਹਾਂਪੁਰਸ਼ ਕਹਿੰਦੇ ਜਾ ਫਿਰ ਤੂੰ ਵੀ ਚੋਣ ਜਿੱਤ ਜਾਵੇਂਗਾ। ਉਹ ਜਿਹੜੇ ਸੇਵਾਦਾਰ ਸੀ ਉਹਨਾਂ ਦੱਸਿਆ, ਉਹ ਕਹਿੰਦੇ ਅਸੀਂ ਕਈ ਦਿਨ ਚਿੰਤਾ ਵਿੱਚ ਰਹੇ ਵੀ ਮਹਾਂਪੁਰਸ਼ਾਂ ਨੇ ਬਚਨ ਕੈਸੇ ਕਰ ਦਿੱਤੇ ਨੇ, ਦੋਨਾਂ ਪਾਰਟੀਆਂ ਇੱਕ ਦੂਜੀ ਦੀ ਵਿਰੋਧੀ ਧਿਰ ਪਾਰਟੀ ਹੈ, ਦੋਨਾਂ ਨੂੰ ਬਚਨ ਕਰ ਦਿੱਤੇ ਨੇ ਵੀ ਤੁਸੀਂ ਦੋਨੋਂ ਜਿੱਤ ਜਾਵੋਗੇ, ਇਹ ਤੇ ਕਦੇ ਹੋ ਹੀ ਨਹੀਂ ਸਕਦਾ, ਆਪਾਂ ਵੀ ਜਾਣਦੇ ਕਦੇ ਹੋ ਨਹੀਂ ਸਕਦਾ, ਇੱਕੋ ਜਗ੍ਹਾ ਤੋਂ ਦੋ ਜਾਣੇ ਕਿਵੇਂ ਜਿੱਤ ਜਾਣਗੇ। ਪਰ ਮਹਾਂਪੁਰਸ਼ਾਂ ਨੇ ਜੋ ਬਚਨ ਕੀਤੇ ਨੇ ਪਿਆਰੋ ਬਿਰਥੇ ਨਹੀਂ ਜਾਂਦੇ। ਸਮਾਂ ਬੀਤਿਆ, ਜਦੋਂ ਫਾਰਮ ਭਰਨੇ ਸੀ, ਟਿਕਟ ਬਣਨੀ ਸੀ, ਬਾਅਦ ਵਿੱਚ ਅਖਬਾਰ ਵਿੱਚ ਜਦੋਂ ਕਹਿੰਦੇ ਖਬਰ ਲੱਗੀ, ਉੱਥੋਂ ਦੇ ਸੇਵਾਦਾਰ ਦੱਸ ਰਹੇ ਨੇ, ਕਹਿੰਦੇ ਐਸਾ ਕਰਿਸ਼ਮਾ ਹੋਇਆ, ਐਸੀ ਕਰਾਮਾਤ ਹੋਈ, ਪਤਾ ਨਹੀਂ ਕੀ ਬਣਿਆ। ਰਾਤੋਂ ਰਾਤ ਕਹਿੰਦੇ ਉਹਨਾਂ ਨੇ ਆਪਣੀ ਜਿਹੜੇ ਚੋਣ ਲੜਨ ਦੀ ਅਸਥਾਨ ਸੀ ਨਾ ਉਹ ਪਿਆਰੇ ਬਦਲ ਹੋ ਗਈ। ਇੱਕ ਤੇ ਅਨੰਦਪੁਰ ਸਾਹਿਬ ਤੋਂ ਲੜਿਆ ਜਿਹਨੂੰ ਮਹਾਂਪੁਰਸ਼ਾਂ ਨੇ ਕਿਹਾ ਸੀ ਅਨੰਦਪੁਰ ਸਾਹਿਬ, ਦੂਜਾ ਜਿਹੜਾ ਉਹਨੂੰ ਟਿਕਟ ਮਿਲ ਗਈ ਲੁਧਿਆਣੇ ਦੀ। ਰਾਤੋਂ ਰਾਤ ਸਾਰੀ ਸਕੀਮ ਚੇਂਜ ਹੋ ਗਈ, ਕਿਉਂਕਿ ਮਹਾਂਪੁਰਸ਼ਾਂ ਦੇ ਬਚਨ ਬਿਰਥੇ ਨਹੀਂ ਜਾਂਦੇ। ਕਹਿੰਦੇ ਜਦੋਂ ਫਿਰ ਰਿਜ਼ਲਟ ਆਇਆ ਨਾ, ਕਹਿੰਦੇ ਜਿਹੜਾ ਦੋਨੇ ਪਾਰਟੀਆਂ ਦੇ ਬੰਦੇ ਆਏ ਸੀ, ਇੱਕ ਫਿਰ ਅਨੰਦਪੁਰ ਸਾਹਿਬ ਤੋਂ ਲੜਿਆ ਸੀ, ਇੱਕ ਲੁਧਿਆਣੇ ਤੋਂ ਲੜਿਆ ਸੀ, ਤੇ ਦੋਨਾਂ ਦੀ ਜਿੱਤ ਪ੍ਰਾਪਤ ਹੋਈ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਇਹ ਮਹਾਂਪੁਰਸ਼ਾਂ ਦੇ ਬਚਨ ਬਿਰਥੇ ਨਹੀਂ ਜਾਂਦੇ।
ਜਿਹਨੇ ਸੰਗਤ ਕੀਤੀ ਹੈ ਨਾ, ਮਹਾਰਾਜ ਦੀ ਬਾਣੀ ਕਹਿੰਦੀ ਗੁੰਗੇ ਕੀ ਮਠਿਆਈ, ਰਤਨ ਲੁਕਾਇਆ ਲੁਕੈ ਨਾਹੀ। ਇਹ ਜਿਹੜੇ ਗੁਰਬਾਣੀ ਪੜ੍ਹਨ ਵਾਲੇ ਮਹਾਂਪੁਰਸ਼ਾਂ ਦੀ ਸੰਗਤ ਕਰਨ ਵਾਲੇ ਨੇ, ਉਹ ਲੁਕੋ ਨਹੀਂ ਰੱਖ ਸਕਦੇ। ਬਚਨ ਹੋ ਗਏ ਸੀ ਦੋਨਾਂ ਨੂੰ ਤੇ ਦੋਨਾਂ ਨੂੰ ਜਿੱਤ ਪ੍ਰਾਪਤ ਹੋਈ ਮਹਾਂਪੁਰਸ਼ਾਂ ਦੇ ਬਚਨ ਨਾਲ। ਇਹ ਪਿਆਰੇ ਚਮਤਕਾਰ ਹੈ, ਇਹ ਗੁਰਬਾਣੀ ਪੜ੍ਹਨ ਵਾਲਿਆਂ ਦੀ ਗਵਾਹੀ ਪੈ ਜਾਂਦੀ ਹੈ, ਕਿਉਂਕਿ ਮੇਰੀ ਬੰਦੀ ਭਗਤ ਛਡਾਵੈ, ਬੰਧ ਹੈ ਭਗਤ ਨਾ ਛੁੱਟੈ ਮੋਏ। ਪਾਤਸ਼ਾਹ ਨੇ ਮੋਹਰ ਲਾ ਦਿੱਤੀ ਹੈ ਕਿ ਕੋਈ ਨਾਮ ਜਪਣ ਵਾਲਾ ਸਾਧੂ, ਕੋਈ ਸੰਤ, ਕੋਈ ਸੰਗਤ ਕਰਨ ਵਾਲਾ ਆ ਕੇ ਮੈਨੂੰ ਗੱਲ ਕਹਿ ਦੇ ਤੇ ਮੈਂ ਮੋੜ ਨਹੀਂ ਸਕਦਾ। ਪਰ ਜੇ ਮੈਂ ਕੋਈ ਬਚਨ ਕਰ ਦੇਵਾਂ ਤੇ ਕਹਿੰਦੇ ਮੇਰੇ ਪਾਵਰ ਸਿੱਖ ਵਿੱਚ ਹੈ ਇਹ ਪਾਵਰ ਕਿ ਉਹ ਮੇਰਾ ਬਚਨ ਬਦਲ ਸਕਦਾ। ਇਸ ਕਰਕੇ ਪਾਤਸ਼ਾਹ ਕਹਿੰਦੇ ਭਾਈ ਜੇ ਤੂੰ ਸਾਧੂਆਂ ਦੀ ਸੰਗਤ ਕਰ ਰਿਹਾ ਹੈ, ਸਾਧੂਆਂ ਦੇ ਚਰਨਾਂ ਵਿੱਚ ਆ ਕੇ ਬੈਠ ਰਿਹਾ ਹੈ, ਯਾਦ ਰੱਖੀ ਇਹ ਤੇ ਚਮਤਕਾਰ ਵੀ ਕਰ ਦਿੰਦੇ ਨੇ, ਇਹ ਤੇ ਜ਼ਿੰਦਗੀ ਵਿੱਚ ਨਾਮੁਮਕਿਨ ਹੋਣ ਵਾਲਾ ਕੰਮ ਵੀ ਕਰ ਦਿੰਦੇ ਨੇ। ਐਸੀ ਕਿਰਪਾ ਹੁੰਦੀ ਹੈ। ਕੀ ਕਹਿ ਰਹੇ ਨੇ ਰਾਜਾ ਸਾਹਿਬ ਮਹਾਰਾਜ? ਸਵਈਆ ਮਾਨਸ ਜਾਤ ਮੈਂ ਭੇਦ ਨਹੀਂ, ਕੁਝ ਹੈ ਸਭ ਏਕ ਹੀ ਰੂਪ ਭਏ। ਪਾਤਸ਼ਾਹ ਕਹਿੰਦੇ ਮਨੁੱਖ ਜਾਤ ਵਿੱਚ ਕੋਈ ਭਿੰਨ ਭੇਦ ਨਹੀਂ, ਸਭ ਹੀ ਬ੍ਰਹਮ ਦਾ ਸਰੂਪ ਹੈ। ਇਹ ਦੁਨੀਆ ਨੂੰ, ਸੰਸਾਰ ਨੂੰ ਰਾਜਾ ਸਾਹਿਬ ਮਹਾਰਾਜ ਸਮਝਾਣਾ ਕਰਨੇ ਭਾਈ ਇਹ ਦੁਨੀਆ ਵਿੱਚ ਕੋਈ ਵੀ ਭਿੰਨ ਭੇਦ ਭਾਵ ਨਹੀਂ ਹੈ, ਊਚ ਨੀਚ ਇਹ ਸਭ ਇੱਕ ਦੁਨੀਆ ਦੀ ਮਨ ਘੜਤ ਕਹਾਣੀ ਹੈ। ਪਾਤਸ਼ਾਹ ਕਹਿੰਦੇ ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ। ਗੁਰਬਾਣੀ ਅੰਦਰ ਵੀ ਪਿਆਰੋ ਆਪਾਂ ਸੁਣਦੇ ਹਾਂ ਕਿ ਭਾਈ ਅਵਲ ਅੱਲਾਹ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਇੱਕੋ ਨੂਰ ਤੋਂ ਸਾਰੇ ਆ, ਅੰਸ਼ ਵੰਸ਼ ਉਸ ਪਰਮਾਤਮਾ ਦੀ ਆ, ਪਰਮਾਤਮਾ ਨਾਲੋਂ ਵਿਛੜੇ ਹੋਏ ਆ। ਜਿਵੇਂ ਇੱਕ ਸੋਨੇ ਦਾ ਟੁਕੜਾ ਹੋਵੇ ਨਾ ਪਿਆਰਿਓ, ਸੋਨੇ ਦਾ ਟੁਕੜਾ ਹੋਵੇ, ਉਹ ਸੋਨੇ ਦੇ ਟੁਕੜੇ ਵਿੱਚੋਂ ਗਹਿਣੇ ਬਣਾਏ ਜਾਂਦੇ ਨੇ। ਉਹ ਗਹਿਣਿਆਂ ਨੂੰ ਕਿਸੇ ਨੂੰ ਛਾਪ ਮੁੰਦੀ ਦਾ ਆਕਾਰ ਮਿਲ ਜਾਂਦਾ ਹੈ, ਕਿਸੇ ਨੂੰ ਹਾਰ ਦਾ ਆਕਾਰ ਮਿਲ ਜਾਂਦਾ, ਪਰ ਹੈ ਤੇ ਸਾਰਾ ਸੋਨਾ ਹੀ ਹੈ, ਆਕਾਰ ਵੱਖਰਾ ਵੱਖਰਾ ਮਿਲ ਜਾਂਦਾ ਹੈ। ਇਸੇ ਤਰ੍ਹਾਂ ਉਹ ਪਰਮਾਤਮਾ ਦੀ ਅੰਸ਼ ਵੰਸ਼ ਦੇ ਵਿੱਚੋਂ ਬਸ ਆਪਾਂ ਨੂੰ ਇਹ ਫੇਸ, ਇਹ ਸਭ ਕੁਝ ਵੱਖਰਾ ਵੱਖਰਾ ਮਿਲ ਗਿਆ। ਇਹ ਦੁਨੀਆ ਤੇ ਸੰਸਾਰ ਤੇ ਆਏ ਤੇ ਆਪਾਂ ਨੂੰ ਧਰਮ ਵੀ ਵੱਖਰਾ ਵੱਖਰਾ ਮਿਲ ਗਿਆ। ਤੂੰ ਹਿੰਦੂ ਹੈ, ਤੂੰ ਮੁਸਲਮਾਨ ਹੈ, ਤੂੰ ਸਿੱਖ ਹੈ, ਤੂੰ ਈਸਾਈ ਹੈ, ਤੂੰ ਉੱਚਾ ਹੈ, ਤੂੰ ਨੀਵਾਂ ਹੈ। ਇਹ ਆਪਣੇ ਧਰਮ ਸੰਸਾਰ ਤੇ ਬਣੇ। ਪਰ ਪਾਤਸ਼ਾਹ ਕਹਿੰਦੇ ਅਵਲ ਅੱਲਾਹ ਨੂਰ ਉਪਾਇਆ, ਸਾਰੇ ਉਸ ਅਕਾਲ ਪੁਰਖ ਪਰਮਾਤਮਾ ਦੇ ਬੰਦੇ ਆ। ਤੇ ਰਾਜਾ ਸਾਹਿਬ ਮਹਾਰਾਜ ਫਰਮਾਨ ਕਰਦੇ ਨੇ ਭਾਈ ਇਹ ਸਾਰਾ ਬ੍ਰਹਮ ਦਾ ਸਰੂਪ ਹੈ। ਅਸਲ ਵਿੱਚ ਜੋ ਵੀ ਸੰਸਾਰ ਤੇ ਪ੍ਰਾਣੀ ਆ ਗਿਆ ਨਾ, ਉਹ ਅਕਾਲ ਪੁਰਖ ਬ੍ਰਹਮ ਦਾ ਸਰੂਪ ਹੈ। ਤੇ ਪਾਤਸ਼ਾਹ ਕਹਿੰਦੇ ਜਾਤੀ ਜਾਂ ਬਜਾਤੀ ਭੇਤ ਮੰਨਣ ਕਰਕੇ ਹੀ ਇਹ ਅੰਗ ਸਭ ਇੱਕੋ ਹਨ। ਪਾਤਸ਼ਾਹ ਕਹਿੰਦੇ ਜਿਹੜੇ ਜਾਤੀ ਤੇ ਬਜਾਤੀ ਦੇ ਜਿਹੜੇ ਭੇਤ ਨੇ ਨਾ, ਜੋ ਮਨ ਘੜਤ ਕਹਾਣੀਆਂ ਨੇ, ਇਹ ਕਹਿੰਦੇ ਆਪਣੇ ਮਨ ਦੀਆਂ ਨੇ। ਅੰਗ ਸਭ ਦੇ ਇੱਕੋ ਜਿਹੇ ਨੇ, ਹਰ ਇੱਕ ਸਰੀਰ ਦਾ ਅੰਗ ਇੱਕ ਜਿਹਾ ਹੈ, ਸਰੀਰ ਇੱਕੋ ਜਿਹੇ ਨੇ। ਕਹਿੰਦੇ ਬਸ ਰਕਤ ਖੂਨ ਦਾ ਰੰਗ ਇੱਕੋ ਜਿਹਾ ਹੈ, ਪਰ ਇਹ ਸੰਸਾਰ ਦੁਨੀਆ ਨੇ ਇਹ ਦੁਨੀਆ ਨੂੰ ਨਾਮ ਦੇ ਦਿੱਤਾ ਉੱਚਾ ਤੇ ਨੀਵਾਂ। ਫਿਰ ਪਾਤਸ਼ਾਹ ਕਹਿੰਦੇ ਭਾਈ ਸਜਾਤੀ ਬਜਾਤੀ ਹੈ ਮਨਤ ਮੈਂ ਨਹੀਂ, ਅੰਗ ਕੋ ਦੂਸਰ ਹੋਏ ਗਏ। ਪਾਤਸ਼ਾਹ ਕਹਿੰਦੇ ਆਤਮ ਗਿਆਨ ਕਰਕੇ, ਆਤਮ ਗਿਆਨ ਕਰਕੇ ਮਨ ਬ੍ਰਹਮ ਦੀ ਜਾਤ ਹੈ, ਭਾਵ ਸਜਾਤੀ ਹੈ। ਕਹਿੰਦੇ ਜੇ ਤੁਸੀਂ ਬੜੀ ਖੋਜ ਕਰੋ ਨਾ, ਕਿਉਂਕਿ ਜਦੋਂ ਆਪਾਂ ਸੰਤਾਂ ਦੀ ਸੰਗਤ ਕਰਨੀ ਹੈ, ਜਦੋਂ ਆਪਾਂ ਗੁਰੂ ਦੇ ਚਰਨਾਂ ਵਿੱਚ ਆ ਕੇ ਬੈਠਣਾ, ਤੇ ਇੱਥੋਂ ਆਪਾਂ ਨੂੰ ਸਿੱਖਣ ਨੂੰ ਮਿਲਣਾ ਵੀ ਉੱਚਾ ਕੌਣ ਹੈ ਤੇ ਨੀਵਾਂ ਕੌਣ ਹੈ, ਨੀਵਾਂ ਕੌਣ ਹੈ ਤੇ ਉੱਚਾ ਕੌਣ ਹੈ, ਇਹ ਗੁਰੂ ਨੇ ਦੱਸਣਾ ਪਿਆਰਿਓ। ਭਾਵੇਂ ਜਾਤ ਉੱਚੀ ਹੋਵੇ ਤੇ ਕਰਮ ਨੀਵੇਂ ਕਰਦਾ ਹੋਵੇ ਬੰਦਾ, ਨੀਚ ਕਰਮ ਕਰਦਾ ਹੋਵੇ, ਤੇ ਪਾਤਸ਼ਾਹ ਕਹਿੰਦੇ ਫਿਰ ਉੱਚਾ ਕੌਣ ਹੋਇਆ ਤੇ ਨੀਵਾਂ ਕੌਣ ਹੋਇਆ? ਉਹ ਵੀ ਨੀਵਾਂ ਹੈ, ਉਹ ਵੀ ਨੀਚ ਹੈ ਜਿਹੜਾ ਕਰਮ ਮਾੜੇ ਕਰਦਾ ਹੈ। ਇੱਕ ਪਾਸੇ ਕੋਈ ਭਾਵੇਂ ਨੀਵੀਂ ਜਾਤ ਦਾ, ਸੰਸਾਰਿਕ ਰੂਪ 'ਚ ਵੇਖੀ ਵੀ ਨੀਵੀਂ ਜਾਤ ਦਾ ਹੈ, ਪਾਤਸ਼ਾਹ ਕਹਿੰਦੇ ਉਹ ਕਰਮ ਚੰਗੇ ਕਰਦਾ ਹੈ। ਇਹਦਾ ਮਤਲਬ ਕੀ ਹੈ ਕਿ ਭਾਈ ਉਹ ਭਾਵੇਂ ਕਰਮ ਚੰਗੇ ਕਰ ਰਿਹਾ, ਤੁਸੀਂ ਉਹਨੂੰ ਨੀਵੀਂ ਜਾਤ ਦਾ ਕਹਿ ਰਹੇ ਹੋ, ਪਰ ਅਸਲ ਵਿੱਚ ਉਹ ਉੱਚਾ ਹੈ, ਉਹ ਦੁਨੀਆ ਤੋਂ ਸੰਸਾਰ ਤੋਂ ਉੱਪਰ ਉੱਠਿਆ ਹੋਇਆ ਹੈ। ਇੱਕ ਸੰਸਾਰ, ਇੱਕ ਦੁਨੀਆ ਦਾ ਇੱਕ ਪਿਆਰੋ ਖੇਲ ਬਣਿਆ ਹੈ। ਇਹ ਥੋੜ੍ਹਾ ਟਾਈਮ ਪਹਿਲਾਂ ਇੱਕ ਵੀਰ ਨਾਲ ਗੱਲ ਹੋ ਰਹੀ ਸੀ, ਇੱਥੇ ਸੰਗਤ ਕਰਨ ਨੂੰ ਆਪਣੇ ਕੋਲ ਬੜਾ ਸਮਾਂ ਘੱਟ ਹੈ ਕਿ ਭਾਈ ਸੰਗਤ ਕਰਨ ਵਾਸਤੇ ਇੱਕ ਘੜੀ ਦਾ ਸਮਾਂ ਕੱਢਣਾ ਬੜਾ ਔਖਾ ਹੈ। ਹੁਣੇ ਥੋੜ੍ਹਾ ਟਾਈਮ ਪਹਿਲਾਂ ਗੱਲ ਚੱਲ ਰਹੀ ਸੀ, ਸੰਗਤ ਵਾਸਤੇ ਸਮਾਂ ਨਹੀਂ ਮਿਲ ਰਿਹਾ, ਕਿਉਂਕਿ ਗੁਰੂ ਦੀ ਸੰਗਤ ਕਰਨੀ ਹੈ। ਇੱਥੇ ਗੁਰੂ ਨੇ ਗਿਆਨ ਦੇਣਾ ਹੈ ਜਿਹੜਾ ਸਾਡੇ ਤੋਂ ਸੁਣਿਆ ਨਹੀਂ ਜਾਣਾ, ਕਿਉਂਕਿ ਗੁਰੂ ਨੇ ਉਹ ਗੱਲ ਕਹਿਣੀ ਹੈ ਜਿਹੜੀ ਸਾਨੂੰ ਚੰਗੀ ਨਹੀਂ ਲੱਗਣੀ। ਇੱਕ ਪਾਸੇ ਨਾਲ ਦੇ ਪਿੰਡਾਂ ਵਿੱਚ ਮੇਲੇ ਲੱਗਦੇ ਨਾ ਪਿਆਰਿਓ, ਉੱਥੇ ਜਾ ਕੇ ਇਕੱਠ ਵੇਖਿਓ ਕਿੰਨਾ ਇਕੱਠ ਹੁੰਦਾ, ਕਿੰਨਾ ਇਕੱਠ ਹੁੰਦਾ। ਇੱਕ ਦੋ ਦੋ ਘੰਟਿਆਂ ਦੇ ਦੋ ਦੋ ਤਿੰਨ ਤਿੰਨ ਲੱਖ ਰੁਪਈਆ ਕਲਾਕਾਰ ਲੈ ਜਾਂਦੇ ਨੇ। ਉੱਥੇ ਵੇਖਣ ਵਾਲਿਆਂ ਦੀ ਗਿਣਤੀ ਬੜੀ ਹੁੰਦੀ ਹੈ, ਪਰ ਉਹ ਕੋਈ ਸੇਧ ਨਹੀਂ ਦੇ ਕੇ ਜਾਂਦੇ ਪਿਆਰਿਓ। ਜੇ ਕੋਈ ਧਾਰਮਿਕ ਪ੍ਰੋਗਰਾਮ ਵੀ ਹੁੰਦਾ ਨਾ, ਆਪਾਂ ਵੇਖਦੇ ਹਾਂ ਆਲੇ ਦੁਆਲੇ ਪਿੰਡਾਂ 'ਚ ਧਾਰਮਿਕ ਪ੍ਰੋਗਰਾਮ, ਕਲਾਕਾਰ ਦੋ ਦੋ ਤਿੰਨ ਤਿੰਨ ਲੱਖ ਪੰਜ ਪੰਜ ਲੱਖ ਤੱਕ ਵੀ ਸੱਦੇ ਜਾਂਦੇ ਨੇ। ਉਹਨਾਂ ਆਪਣੇ ਗਾਣੇ ਗਾ ਕੇ ਚਲੇ ਜਾਣਾ, ਕਿਸੇ ਨੂੰ ਕੋਈ ਸਮਝ ਨਹੀਂ ਆਉਣੀ, ਪਰ ਉੱਥੇ ਇਕੱਠ ਵੇਖਿਓ ਕਿੰਨਾ। ਜਿੱਥੇ ਗੁਰੂ ਦੀ ਸੰਗਤ, ਜਿੱਥੋਂ ਕੁਝ ਮਿਲਣਾ ਹੈ, ਉੱਥੇ ਕੋਈ ਵਿਰਲਾ ਹੀ ਹੈ, ਕਿਉਂਕਿ ਪਾਤਸ਼ਾਹ ਦੀ ਬਾਣੀ ਕਹਿੰਦੀ ਹੈਨ ਵਿਰਲੇ ਨਾਹੀ ਘਣੇ ਫੈਲ ਫੱਕੜ ਸੰਸਾਰ। ਉਹ ਨਾਮ ਸੁਣਨ ਵਾਲਿਆਂ ਦੀ ਗਿਣਤੀ ਘੱਟ ਹੈ, ਪਰ ਜੋ ਵੀ ਹੈ ਉਹ ਅਸਲ ਵਿੱਚ ਪਰਮਾਤਮਾ ਦੇ ਨਾਲ ਮਿਲਣ ਵਾਸਤੇ ਨੇ, ਕਿਉਂਕਿ ਬੰਦਗੀ ਕਰਨ ਵਾਸਤੇ ਇੱਕ ਟੀਵੀ ਤੇ ਇੱਕ ਪ੍ਰੋਗਰਾਮ ਚੱਲ ਰਿਹਾ ਸੀ, ਪਰ ਉਹਦੇ ਵਿੱਚ ਨਾ ਚੱਜ ਦਾ ਚੱਜ ਦਾ ਇਸ ਤਰ੍ਹਾਂ ਕਰਕੇ ਉਹਨਾਂ ਦਾ ਚੱਜ ਦਾ ਵਿਚਾਰ, ਉਹਨਾਂ ਦਾ ਚੈਨਲ ਦਾ ਨਾਮ ਹੈ, ਉਹ ਆਪਣੇ ਉੱਥੇ ਚੱਜ ਦੇ ਵਿਚਾਰ ਰੱਖਦੇ ਨੇ। ਪਰ ਇੱਕ ਬੀਬੀ ਬੈਠੀ ਹੁੰਦੀ, ਨਾਲ ਇੱਕ ਵੀਰ ਬੈਠਾ ਹੁੰਦਾ। ਉੱਥੇ ਉਹ ਗੱਲਾਂ ਕਰ ਰਹੇ ਨੇ, ਕਹਿੰਦੇ ਜਿਹੜਾ ਕਲਾਕਾਰ ਨੇ ਨਾ ਪਿਆਰੋ, ਜਿਹੜੇ ਕਲਾਕਾਰ ਅੱਜ ਆਪਾਂ ਦੁਨੀਆ ਤੇ ਸੰਸਾਰ ਤੇ ਵੇਖਦੇ, ਇਹ ਪਹਿਲਾਂ ਕੀਰਤਨ ਕਰਦੇ ਸੀ। ਜੋ ਨਛੱਤਰ ਗਿੱਲ ਨਾ ਪਿਆਰਿਓ, ਆਪਣੇ ਨੇੜੇ ਪਿੰਡ ਆ ਕੇ ਗਿਆ, ਇਹ ਪਹਿਲਾਂ ਰਾਗੀ ਸੀ ਪਿਆਰਿਓ, ਨਛੱਤਰ ਗਿੱਲ ਰਾਗੀ ਸੀ, ਅਖੰਡ ਪਾਠ ਸਾਹਿਬ ਕਰਦੇ ਰਹੇ। ਇਹ ਸਾਰੇ ਪਹਿਲਾਂ ਕਲਾਕਾਰ, ਕਈ ਉਹਨਾਂ ਨੇ ਨਾਮ ਦੱਸੇ ਪਿਆਰੇ, ਪਹਿਲਾਂ ਗੁਰਬਾਣੀ ਪੜ੍ਹਦੇ ਸੀ, ਪਰ ਜਦੋਂ ਵੇਖਿਆ ਨਾ ਗੁਰਬਾਣੀ ਪੜ੍ਹਨ ਵਾਲਿਆਂ ਦਾ ਸਤਿਕਾਰ ਨਹੀਂ ਕੀਤਾ ਜਾ ਰਿਹਾ, ਗੁਰਬਾਣੀ ਪੜ੍ਹਨ ਵਾਲਿਆਂ ਨੂੰ ਚੰਗੀ ਤਰ੍ਹਾਂ ਪਛਾਣਿਆ ਨਹੀਂ ਜਾ ਰਿਹਾ, ਗੁਰਬਾਣੀ ਵਾਲਾ ਰਸਤਾ ਛੱਡ ਕੇ ਦੂਸਰੇ ਪਾਸੇ ਕਲਾਕਾਰ ਵਾਲੇ ਪਾਸੇ ਚਲੇ ਗਏ। ਅੱਜ ਦੁਨੀਆ ਤਰਸਦੀ ਹੈ ਉਹਨਾਂ ਨਾਲ ਫੋਟੋਆਂ ਖਿਚਾਉਣ ਨੂੰ, ਕਿਉਂਕਿ ਦੁਨੀਆ ਸੰਸਾਰ ਕਦਰ ਨਹੀਂ ਜਾਣਦਾ ਪਿਆਰਿਓ, ਇਹ ਸੰਸਾਰ ਕਦਰ ਨਹੀਂ ਜਾਣਦਾ। ਉਹੀ ਜਿਹੜੇ ਪਹਿਲਾਂ ਕੀਰਤਨ ਕਰਦੇ ਸੀ, ਇਕੱਤੀ ਸੌ ਇਕਤਾਲੀ ਸੌ ਦੇਣ ਵਾਸਤੇ ਲੋਕ ਨੁਕਤਾਚੀਨੀ ਕਰਦੇ ਸੀ, ਇਕੱਤੀ ਸੌ ਬਾਬਾ ਜੀ ਇੰਨੇ ਪੈਸੇ, ਤਿੰਨ ਜਾਣੇ ਇਕੱਤੀ ਸੌ ਰੁਪਈਆ, ਉਹੀ ਅੱਜ ਲੱਖਾਂ ਰੁਪਈਏ ਪਿਆਰੇ ਲੈ ਰਹੇ ਨੇ, ਪਰ ਆਪਾਂ ਨੂੰ ਕੋਈ ਚਿੰਤਾ ਨਹੀਂ, ਲੈ ਰਹੇ ਨੇ, ਕੋਈ ਗੱਲ ਨਹੀਂ। ਪਾਤਸ਼ਾਹ ਕਹਿੰਦੇ ਭਾਈ ਇਹ ਦੁਨੀਆ ਸੰਸਾਰ, ਇਹ ਨੀਵੀਂ ਜਾਤ ਉੱਚੀ ਜਾਤ, ਇਹ ਤੇਰੇ ਮਨ ਕਰਕੇ ਤੂੰ ਨੀਵਾਂ, ਤੇਰੇ ਮਨ ਕਰਕੇ ਤੂੰ ਉੱਚਾ ਹੈ। ਜੇ ਤੂੰ ਕਰਮ ਚੰਗੇ ਕਰ ਰਿਹਾ ਹੈ, ਬਾਣੀ ਪੜ੍ਹ ਰਿਹਾ ਹੈ, ਸੰਗਤ ਕਰ ਰਿਹਾ ਹੈ, ਤੇ ਇਹ ਤੇਰੀ ਜਾਤ ਇੱਥੇ ਮਾਇਨੇ ਨਹੀਂ ਰੱਖਦੀ। ਕਿਉਂਕਿ ਬਾਜਾਂ ਵਾਲੇ ਪਾਤਸ਼ਾਹ ਨੇ ਪਿਆਰਿਓ ਅੰਮ੍ਰਿਤ ਦੀ ਦਾਤ ਜਦੋਂ ਬਖਸ਼ੀ ਸੀ ਨਾ, ਉੱਥੇ ਜਦੋਂ ਅੰਮ੍ਰਿਤ ਦੀ ਦਾਤ ਬਖਸ਼ੀ ਸੀ ਤੇ ਵੇਖੋ ਜਿਹੜੇ ਪੰਜ ਪਿਆਰੇ ਉੱਠੇ ਸੀ ਨਾ, ਪੰਜ ਪਿਆਰੇ ਉੱਠੇ ਸੀ, ਪੰਜ ਪਿਆਰੇ ਉੱਠੇ ਸੀ ਜਿਹੜੇ ਸੀਸ ਦੇਣ ਵਾਸਤੇ, ਜਿਨ੍ਹਾਂ ਸਭ ਤੋਂ ਪਹਿਲਾਂ ਅੰਮ੍ਰਿਤ ਛਕਿਆ, ਉਹ ਇੱਕ ਕੁਦਰਤ, ਇੱਕ ਰੱਬ ਦਾ ਕਰਿਸ਼ਮਾ ਹੀ ਸੀ ਪਿਆਰਿਓ। ਪੰਜੇ ਹੀ ਵੱਖਰੀ ਵੱਖਰੀ ਜਾਤ ਦੇ ਸੀ ਪਿਆਰੇ, ਸਾਰੇ ਇੱਕੋ ਜਾਤ ਨਹੀਂ, ਪੰਜੇ ਵੱਖਰੀ ਵੱਖਰੀ ਜਾਤ ਦੇ ਉੱਠ ਪਏ। ਕਿ ਗੁਰੂ ਨੇ ਥੋੜ੍ਹੀ ਕਿਹਾ ਸੀ ਵੀ ਵੱਖਰੀ ਵੱਖਰੀ ਜਾਤ ਦੇ ਉੱਠੋ, ਆਪਣੇ ਆਪ ਜਿਹੜੇ ਉੱਠੇ ਨਾ ਪਿਆਰਿਓ ਵੱਖਰੀ ਵੱਖਰੀ ਜਾਤ ਦੇ ਉੱਠੇ। ਕਿਉਂ? ਕਿਉਂਕਿ ਦੁਨੀਆ ਸੰਸਾਰ ਨੂੰ ਵੀ ਪਤਾ ਲੱਗੇ ਵੀ ਇਹ ਭਾਈ ਹੁਣ ਬਾਟਾ ਅੰਮ੍ਰਿਤ ਛਕ ਕੇ ਇਹ ਸਾਰੇ ਇੱਕ ਹੋ ਗਏ ਨੇ। ਪਰ ਆਪਾਂ ਫਿਰ ਉੱਥੇ ਹੀ ਆ ਕੇ ਖੜ੍ਹ ਗਏ ਹਾਂ ਪਿਆਰਿਓ। ਭਾਵੇਂ ਸ੍ਰੀ ਸਾਹਿਬ ਪਾਇਆ, ਭਾਵੇਂ ਚੋਲਾ ਪਾਇਆ ਹੋਇਆ, ਜੇ ਕਰਮ ਨੀਚ ਕਰਨੇ ਨਾ ਪਿਆਰਿਓ, ਫਿਰ ਤੂੰ ਨੀਵਾਂ ਹੀ ਹੈ। ਤੇ ਇੱਕ ਪਾਸੇ ਜੇ ਕੋਈ ਪਾਟੇ ਕੱਪੜੇ ਵਾਲਾ ਗਰੀਬ ਹੈ, ਜਿਹਨੂੰ ਆਪਾਂ ਨੀਵੀਂ ਜਾਤ ਵਾਲਾ ਚੁਣਦੇ ਹਾਂ, ਜੇ ਉਹ ਚੰਗੇ ਕਰਮ ਕਰ ਰਿਹਾ, ਉਹ ਆਪਣੇ ਤੋਂ ਉੱਚਾ ਹੈ। ਇਸ ਕਰਕੇ ਆਪਾਂ ਕਰਮਾਂ ਕਰਕੇ ਉੱਚੇ ਨੀਵੇਂ ਆ। ਰਾਜਾ ਸਾਹਿਬ ਦੇ ਬਚਨ ਨੇ ਭਾਈ, ਪਾਤਸ਼ਾਹ ਕੀ ਕਹਿੰਦੇ ਨੇ? ਆਤਮ ਗਿਆਨ ਸੁਭਾਵ ਸੁਜਾਤੀ, ਅਗਿਆਤ ਅੰਗ ਬਜਾਤ ਪਏ। ਪਾਤਸ਼ਾਹ ਕਹਿੰਦੇ ਐਪਰ ਅਗਿਆਨ ਕਰਕੇ ਭੇਦ ਭਾਵ ਪ੍ਰਤੀਤ ਕਰਦਾ ਹੈ ਤੇ ਇਹ ਬਜਾਤੀ ਹੈ। ਕਹਿੰਦੇ ਐਪਰ ਭਾਵ, ਐਪਰ ਅਗਿਆਨ ਭਾਵ ਤੂੰ ਮਾੜੇ ਕਰਮ ਜਿਹੜੇ ਕਰਦਾ ਹੈ, ਉਹਦੇ ਕਰਕੇ ਤੂੰ ਵੱਡਾ ਤੇ ਨੀਵਾਂ ਤੇ ਉੱਚਾ ਤੇ ਨੀਵਾਂ ਗਿਣਿਆ ਜਾਣਾ। ਕਿਉਂਕਿ ਇਹ ਸਤਿਗੁਰੂ ਜੀ ਦੀ ਜਿਹੜੀ ਦਰਗਾਹ ਲੱਗੀ ਹੈ ਨਾ, ਜਿਸ ਦੇ ਚਰਨਾਂ 'ਚ ਆਪਾਂ ਬੈਠੇ ਹਾਂ, ਇਹ ਜਿਸ ਦਰਗਾਹ ਦੇ ਮਾਲਕ ਬੈਠੇ ਨੇ ਸਾਹਮਣੇ, ਇਹਨਾਂ ਨੇ ਨਿਸ਼ਚੈ ਕਰਨਾ, ਇਹਨਾਂ ਨੇ ਫੈਸਲਾ ਦੇਣਾ ਕੌਣ ਉੱਚਾ ਕੌਣ ਨੀਵਾਂ। ਆਪਾਂ ਇੱਕ ਪੜ੍ਹਦੇ ਹਾਂ ਨਾ ਪਿਆਰਿਓ, ਅਮਲਾਂ ਦੇ ਹੋਣੇ ਨੇ ਨਵੇੜੇ, ਵੀ ਗੀਤ ਗਾਇਆ ਜਾਂਦਾ ਸੀ ਪਹਿਲਾਂ, ਅਮਲਾਂ ਦੇ ਹੋਣੇ ਨੇ ਨਵੇੜੇ, ਉੱਥੇ ਨਾ ਕਿਸੇ ਤੇਰੀ ਬਾਤ ਪੁੱਛਣੀ। ਇੱਥੇ ਨਾ ਬਾਤ ਪੁੱਛਣੀ ਨਾ ਜਾਤ ਪੁੱਛੀ ਜਾਣੀ ਹੈ, ਇੱਥੇ ਸਿਰਫ ਤੇਰੇ ਅਮਲ ਵੇਖੇ ਜਾਣੇ ਨੇ ਵੀ ਤੇਰੇ ਅਮਲ ਨੀਵੇਂ ਨੇ ਕਿ ਉੱਚੇ ਨੇ। ਤੇ ਰਾਜਾ ਸਾਹਿਬ ਮਹਾਰਾਜ ਫਰਮਾਨ ਕਰਦੇ ਨੇ, ਭਾਈ ਇਹ ਤੂੰ ਯਾਦ ਰੱਖੀ ਕਿ ਇਹ ਜੋ ਵੀ ਜਾਤੀ ਬਜਾਤੀ ਭਾਵ ਊਚ ਨੀਚ ਵਾਲਾ ਭੇਦ ਭਾਵ ਹੈ, ਇਹ ਤੇਰੇ ਕਰਮਾਂ ਦੇ ਉੱਪਰ ਨਿਬੜਨਾ ਹੈ, ਤੇਰੇ ਕਰਮਾਂ ਦੇ ਨਾਲ ਲੇਖਾ ਜੋਖਾ ਹੋਣਾ ਹੈ। ਇਸ ਕਰਕੇ ਕਰਮ ਐਸੇ ਕਰ, ਤੇਰੀ ਜਾਤ ਨਹੀਂ ਵੇਖੀ ਜਾਣੀ, ਤੇਰੇ ਕਰਮ ਐਸੇ ਹੋਣ ਕਿ ਰੱਬ ਦੀ ਦਰਗਾਹ ਵਿੱਚ ਇਹ ਉੱਚਾ ਗਿਣਿਆ ਜਾਵੇਂ ਤੂੰ। ਪਾਤਸ਼ਾਹ ਫਰਮਾਨ ਕਰਦੇ ਨੇ, ਛੋੜ ਬਣਾਵਟ ਕੂੜ ਕੀ ਮੰਨਤ, ਦਾਸ ਭਗਵਾਨ ਵਿਚਾਰ ਲਏ। ਰਾਜਾ ਸਾਹਿਬ ਉਪਦੇਸ਼ ਕਰਦੇ ਨੇ ਕਿ ਭਾਈ ਝੂਠ ਦੀ ਬਣਾਵਟ ਛੱਡ ਕੇ ਇੱਕ ਵਿਵੇਕ ਵਿਚਾਰ ਦੀ ਮੰਨਤ ਵਿੱਚ ਆ ਜਾ। ਪਾਤਸ਼ਾਹ ਕਹਿੰਦੇ ਝੂਠ ਦੀ ਬਣਾਵਟ ਛੱਡ ਦੇ। ਜਦੋਂ ਕੋਈ ਆਪਣੇ ਤੋਂ ਉੱਚਾ ਵਿਖਦਾ ਨਾ ਪਿਆਰਿਓ, ਆਪਣੇ ਤੋਂ ਅਮੀਰ ਸਾਹਮਣੇ ਨਜ਼ਰ ਆ ਜਾਵੇ ਤੇ ਆਪਾਂ ਦੂਰੋਂ ਹੀ ਹੱਥ ਜੋੜ ਲੈਂਦੇ ਹਾਂ, ਆਓ ਜੀ ਬੈਠੋ ਜੀ, ਚਾਹ ਪਾਣੀ ਛਕਾਈਏ। ਰਸਤੇ ਵਿੱਚ ਵੀ ਕੋਈ ਮਿਲ ਜਾਵੇ ਨਾ, ਹੱਥ ਖੜਾ ਕਰਕੇ ਜਾਣਾ ਪੈਂਦਾ, ਸਿਰ ਮਾਰ ਕੇ ਲੰਘਣਾ ਪੈਂਦਾ ਕਿ ਭਾਈ ਸਾਡੇ ਤੋਂ ਉੱਚਾ ਹੈ, ਸਾਡੇ ਤੋਂ ਤਕੜਾ ਹੈ। ਪਰ ਦੂਜੇ ਪਾਸੇ ਜੇ ਕੋਈ ਗਰੀਬ ਆ ਜਾਵੇ ਨਾ, ਉਹ ਤੋਂ ਆਪਾਂ ਇਸ ਤਰ੍ਹਾਂ ਦੂਜੇ ਪਾਸੇ ਨੂੰ ਮੂੰਹ ਘੁਮਾ ਕੇ ਲੰਘ ਜਾਂਦੇ ਹਾਂ। ਪਾਤਸ਼ਾਹ ਕਹਿੰਦੇ ਪਰ ਇਹ ਗੱਲ ਯਾਦ ਰੱਖੀ, ਜਿਹੜੇ ਤੂੰ ਕਰਮ ਬੀਜ ਰਿਹਾ ਹੈ, ਲੇਖਾ ਜੋਖਾ ਤੇਰੇ ਕਰਮਾਂ ਦਾ, ਇਹ ਗਿਣਿਆ ਜਾਣਾ ਵੀ ਉੱਚਾ ਹੈ ਕਿ ਨੀਵਾਂ ਹੈ। ਪਾਤਸ਼ਾਹ ਕਹਿੰਦੇ ਝੂਠ ਦੀ ਬਣਾਵਟ ਛੱਡ ਦੇ ਭਾਈ, ਕਿਉਂਕਿ ਆਪਾਂ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਦੇ ਬਚਨ ਸੁਣਦੇ ਆ ਨਾ ਪਿਆਰੇ, ਉੱਚੇ ਮੰਦਰ ਸੁੰਦਰ ਨਾਰੀ, ਫਿਰ ਅਖੀਰ ਵਿੱਚ ਪਾਤਸ਼ਾਹ ਨੇ ਕਹਿਤਾ ਰਾਮ ਨਾਮ ਬਿਨ ਬਾਜੀ ਹਾਰੀ। ਕਹਿੰਦੇ ਜਿੰਨੇ ਮਰਜ਼ੀ ਉੱਚੇ ਮੰਦਰ ਹੋਣ, ਸੋਹਣਾ ਘਰ ਹੋਵੇ, ਤੇਰੀ ਜਾਤ ਉੱਚੀ ਹੋਵੇ, ਤੇਰਾ ਪਰਿਵਾਰ ਸੋਹਣਾ ਹੋਵੇ, ਪਰ ਰਾਮ ਨਾਮ ਬਿਨ ਬਾਜੀ ਹਾਰੀ। ਰਾਮ ਨਾਮ ਭਾਵ ਬਾਣੀ ਪੜ੍ਹਨ ਤੋਂ ਬਿਨਾਂ, ਸੰਗਤ ਤੋਂ ਬਿਨਾਂ ਤੂੰ ਇਹ ਜ਼ਿੰਦਗੀ ਵਾਲੀ ਬਾਜੀ ਹਾਰ ਕੇ ਜਾ ਰਿਹਾ। ਇੱਕ ਪਾਸੇ ਕੋਈ ਕੁੱਲੀ ਵਿੱਚ ਰਹਿ ਰਿਹਾ, ਸੜਕ ਤੇ ਵੀ ਸੌਂ ਰਿਹਾ, ਉਹ ਰੱਬ ਨੂੰ ਚੇਤੇ ਕਰ ਰਿਹਾ, ਉਹ ਇਹ ਜ਼ਿੰਦਗੀ ਵਾਲੀ ਬਾਜੀ ਜਿੱਤ ਕੇ ਚਲਿਆ ਜਾਵੇਗਾ। ਫਿਰ ਪਾਤਸ਼ਾਹ ਫਰਮਾਨ ਕਰਦੇ ਨੇ ਗੁਰਬਾਣੀ ਅੰਦਰ, ਸਮਝਾਣਾ ਕਰਦੇ ਨੇ, ਹਾਡ ਮਾਸ ਨਾੜੀ ਕੋ ਪਿੰਜਰ ਪੰਖੀ ਬਸੈ ਵਿਚਾਰਾ। ਇਹ ਜਿਹੜਾ ਹੱਡ ਤੇ ਮਾਸ ਨਾ, ਇਹਦਾ ਪਿੰਜਰ ਬਣਿਆ, ਇਹਦੇ ਅੰਦਰ ਇੱਕ ਪੰਖੀ ਭਾਵ ਜਿਹੜੀ ਜੀਵ ਆਤਮਾ ਹੈ ਨਾ, ਉਹ ਇਸ ਜੀਵ ਆਤਮਾ ਇਹਦੇ ਅੰਦਰ ਵਸੀ ਹੋਈ ਹੈ, ਇਹ ਘਰ ਹੈ ਉਹਦਾ। ਤੇ ਜਦੋਂ ਉਹ ਇੱਥੋਂ ਉਡਾਰੀ ਮਾਰ ਗਈ ਨਾ ਪਿਆਰਿਓ, ਇਹ ਘਰ ਸੜ ਕੇ ਸੁਆਹ ਹੋ ਜਾਣਾ।
ਅਸਲ ਵਿੱਚ ਜਿਹੜਾ ਇਹਦੇ ਅੰਦਰ ਪੰਛੀ ਵਸ ਰਿਹਾ ਹੈ, ਉਹ ਜੀਵ ਵਸ ਰਿਹਾ ਹੈ, ਉਹਦੀ ਬੁੱਕਤ ਹੈ। ਜਦੋਂ ਇਹ ਜੀਵ ਨਿਕਲ ਗਿਆ, ਫਿਰ ਸਾਰਾ ਪਰਿਵਾਰ ਭਾਵੇਂ ਰੋਈ ਜਾਵੇ, ਸਾਰੇ ਆ ਕੇ ਭਾਵੇਂ ਜਿੱਥੇ ਮਰਜ਼ੀ ਚੱਕ ਕੇ ਲੈ ਜਾਣ, ਫਿਰ ਪਿਆਰ ਉਹ ਪੰਖੀ, ਉਹ ਆਤਮਾ ਵਾਪਸ ਨਹੀਂ ਆਉਣੀ। ਤੇ ਰਾਜਾ ਸਾਹਿਬ ਮਹਾਰਾਜ ਫਰਮਾਨ ਕਰਦੇ ਨੇ, ਭਾਈ ਇਹ ਝੂਠ ਦੀ ਬਣਾਵਟ ਛੱਡ, ਇੱਕ ਵਿਵੇਕ ਵਿਚਾਰ ਦੀ ਮੰਨਤ ਵਿੱਚ ਆ ਜਾ। ਕਹਿੰਦੇ ਇੱਕ ਸੱਚ ਦੀ ਸੱਚ ਦੀ ਮੰਨਤ ਵਿੱਚ ਆ, ਤੇਰੇ ਮਨ ਅੰਦਰ ਇਹ ਨਿਸ਼ਚੈ ਹੋ ਜਾਵੇ ਕਿ ਭਾਈ ਜਾਤ ਨਹੀਂ, ਕਰਮ ਵੱਡੇ ਛੋਟੇ ਨੇ। ਕਈ ਐਸੇ ਆਏ ਪਿਆਰੇ, ਜਦੋਂ ਸਤਿਗੁਰੂ ਰਵਿਦਾਸ ਮਹਾਰਾਜ ਆਏ ਨਾ ਸੰਸਾਰ ਤੇ, ਉਸ ਟਾਈਮ ਦੇ ਵੱਡੇ ਵੱਡੇ ਰਾਜੇ, ਰਾਜਾ ਪੀਪਾ, ਜਿਹਨੂੰ ਆਪਾਂ ਪਿਆਰੇ ਪੀਪਾ ਭਗਤ ਕਹਿੰਦੇ ਨਾ, ਬਾਣੀ ਅੰਦਰ ਪਿਆਰੇ ਉਹਦਾ ਨਾਮ ਆਇਆ ਪੀਪਾ ਭਗਤ। ਉਹ ਵੀ ਬੜਾ ਵੱਡਾ ਰਾਜਾ ਸੀ ਤੇ ਸਤਿਗੁਰੂ ਰਵਿਦਾਸ ਮਹਾਰਾਜ ਨੂੰ ਟਿੱਚਰ ਕਰਦਾ ਸੀ, ਵੇਖਦਾ ਸੀ ਵੀ ਇਹ ਗੁਰਬਾਣੀ ਪੜ੍ਹਦੇ ਨੇ, ਪਰ ਜਦੋਂ ਉਹਨੇ ਆਪਣੇ ਮਨ 'ਚ ਧਿਆਨ ਧਰਿਆ ਨਾ ਵੀ ਸਤਿਗੁਰੂ ਰਵਿਦਾਸ ਮਹਾਰਾਜ ਦੇ ਦਰਸ਼ਨ ਕਰਨੇ ਨੇ, ਜਦੋਂ ਦਰਸ਼ਨ ਕਰਨ ਵਾਸਤੇ ਆਇਆ ਤੇ ਪਿਆਰਿਓ ਸਦਾ ਵਾਸਤੇ ਸਤਿਗੁਰੂ ਰਵਿਦਾਸ ਮਹਾਰਾਜ ਦੇ ਬਣ ਕੇ ਰਹਿ ਗਿਆ। ਬੜੇ ਬੜੇ ਵੱਡੇ ਆਏ, ਹੰਕਾਰੀ ਆਏ, ਜੋ ਸਤਿਗੁਰੂ ਰਵਿਦਾਸ ਮਹਾਰਾਜ ਦੇ ਆ ਕੇ ਦਰਸ਼ਨ ਕਰਦੇ ਸੀ ਨਾ, ਤੇ ਜਦੋਂ ਨਾਲ ਉਹਨਾਂ ਦੇ ਵਾਰਤਾਲਾਪ ਹੁੰਦੀ ਸੀ ਤੇ ਇੰਨੇ ਟਾਈਮ ਨੂੰ, ਜਿੰਨੇ ਟਾਈਮ ਨੂੰ ਆਪਾਂ ਕਥਾ ਕਰ ਰਹੇ ਨਾ, ਪਰ ਇਸ ਤੋਂ ਪਹਿਲਾਂ ਉਹ ਤੇ ਇੱਕ ਛਿੰਨ, ਇੱਕ ਸੈਕਿੰਡ ਵਿੱਚ ਜਿਵੇਂ ਅੱਖ ਦਾ ਝਮੱਕਾ ਨਹੀਂ ਹੁੰਦਾ ਪਿਆਰਿਓ, ਐਵੇਂ ਆਪਣੇ ਚਰਨਾਂ ਦੇ ਨਾਲ ਜੋੜ ਲੈਂਦੇ ਸਤਿਗੁਰੂ ਰਵਿਦਾਸ ਮਹਾਰਾਜ। ਤੇ ਜਿਹੜਾ ਰਾਜਾ ਪੀਪਾ ਸੀ ਨਾ, ਹੰਕਾਰਿਆ ਹੋਇਆ ਸੀ ਪਿਆਰਿਓ, ਸਤਿਗੁਰੂ ਰਵਿਦਾਸ ਮਹਾਰਾਜ ਦੇ ਜਾ ਕੇ ਦਰਸ਼ਨ ਕੀਤੇ, ਸਦਾ ਵਾਸਤੇ ਸਤਿਗੁਰੂ ਰਵਿਦਾਸ ਮਹਾਰਾਜ ਦੇ ਚਰਨਾਂ ਦਾ ਪੁਜਾਰੀ ਬਣ ਗਿਆ ਪਿਆਰਿਓ। ਆਪਣਾ ਸਾਰਾ ਕੁਝ ਚਰਨਾਂ 'ਚ ਭੇਟ ਕਰ ਦਿੱਤਾ ਤੇ ਅੱਜ ਪੀਪਾ ਭਗਤ ਬਣ ਗਏ ਪਿਆਰਿਓ। ਉਹ ਰਾਜਾ ਸੀ ਪਹਿਲਾਂ ਪਿਆਰਿਓ। ਜਿਹਨੇ ਵੀ ਆ ਕੇ ਬੰਦਗੀ ਕੀਤੀ, ਸਿਮਰਨ ਕੀਤਾ, ਜਿਹਨੇ ਇਹ ਗੱਲ ਨੂੰ ਜਾਣ ਲਿਆ ਵੀ ਮੈਂ ਵੱਡਾ ਕਿ ਨੀਵਾਂ, ਕਿ ਉੱਚਾ ਕਿ ਨੀਵਾਂ ਆ, ਜਿਹਨੇ ਵੀ ਇਹ ਜਾਣ ਲਿਆ ਨਾ ਵੀ ਮੈਂ ਕਰਮਾਂ ਕਰਕੇ ਨੀਵਾਂ ਆ, ਮੈਂ ਕਰਮਾਂ ਕਰਕੇ ਉੱਚਾ ਬਣਨਾ, ਉਹ ਸਦਾ ਵਾਸਤੇ ਗੁਰੂ ਦਾ ਬਣ ਜਾਂਦਾ ਪਿਆਰਿਓ। ਇੱਥੇ ਜਾਤ ਨਹੀਂ ਵੇਖੀ ਜਾਣੀ, ਕਿਉਂਕਿ ਰਾਜਾ ਸੀ ਪੀਪਾ ਪਿਆਰਿਓ, ਪਰ ਜਦੋਂ ਆ ਕੇ ਚਰਨਾਂ 'ਚ ਝੁੱਕ ਗਿਆ ਤੇ ਅੱਜ ਸਾਰੀ ਦੁਨੀਆ ਨਮਸਕਾਰ ਕਰਦੀ। ਜੇ ਆਕੜ ਵਿੱਚ, ਹੰਕਾਰ ਵਿੱਚ ਰਹਿ ਜਾਂਦਾ ਤੇ ਕਿਸੇ ਨੂੰ ਨਾਮ ਨਹੀਂ ਸੀ ਪਤਾ ਹੋਣਾ ਪਿਆਰੇ ਉਹਦਾ। ਇਸ ਕਰਕੇ ਸਦਾ ਬੰਦਗੀ ਕਰੀਏ, ਭਗਤੀ ਕਰੀਏ, ਸਦਾ ਉਸ ਅਕਾਲ ਪੁਰਖ ਦੇ ਚਰਨਾਂ 'ਚ ਆਪਣਾ ਮਨ ਜੋੜੀਏ, ਕਿਉਂਕਿ ਰਾਜਾ ਸਾਹਿਬ ਮਹਾਰਾਜ ਫਰਮਾਨ ਕਰਦੇ ਨੇ, ਭਾਈ ਇਹ ਦੁਨੀਆ, ਇਹ ਸੰਸਾਰ ਦੀ ਝੂਠੀ ਬਣਾਵਟ ਛੱਡ ਦੇ ਤੇ ਇੱਕ ਵਿਵੇਕ ਵਿਚਾਰ ਦੀ ਮੰਨਤ ਵਿੱਚ ਆ ਜਾ, ਇੱਕ ਵਿਵੇਕ ਭਾਵ ਸੱਚ ਦੇ ਵਿੱਚ ਤੂੰ ਆ ਜਾ, ਉਸ ਪਰਮਾਤਮਾ ਨੂੰ ਸੱਚੇ ਦਿਲੋਂ ਯਾਦ ਕਰ, ਸੱਚੇ ਦਿਲੋਂ ਯਾਦ ਕਰਨ ਵਾਸਤੇ ਸੰਗਤ ਕਰ, ਨਾਮ ਜਪ, ਕਿਉਂਕਿ ਸੰਤਾਂ ਦੇ ਚਰਨਾਂ ਵਿੱਚ ਆਪਾਂ ਬੈਠੇ ਨਾ ਪਿਆਰਿਓ, ਇਹਨਾਂ ਦਾ ਇੱਕ ਛਿੰਨ ਦਾ ਵੇਖਿਆ ਹੋਇਆ ਆਪਣੇ ਵੱਲ ਆਪਣੀ ਇੱਕੀ ਕੁੱਲਾਂ ਤਾਰ ਸਕਦਾ ਪਿਆਰਿਓ। ਇੰਨੀ ਪਾਵਰ ਹੈ ਇਹਨਾਂ ਦੀ ਵੇਖਣ ਵਿੱਚ ਪਿਆਰਿਓ। ਇਸ ਕਰਕੇ ਜ਼ਰੂਰ ਕੋਸ਼ਿਸ਼ ਕਰਿਆ ਕਰੋ ਪਿਆਰਿਓ, ਕੁਝ ਘੜੀਆਂ ਸਿਮਰਨ ਕਰੀਏ, ਕੁਝ ਘੜੀ ਸੰਗਤ ਕਰੀਏ, ਰਾਜਾ ਸਾਹਿਬ ਦੇ ਚਰਨਾਂ 'ਚ ਹਾਜ਼ਰੀਆਂ ਲਵਾਈਏ, ਤਾਂ ਜੋ ਕਿ ਇਹ ਜੀਵਨ ਮਿਲਿਆ ਹੋਇਆ ਸਫਲ ਹੋ ਸਕੇ, ਕਿਉਂਕਿ ਇੱਕ ਦਿਨ ਸੰਸਾਰ ਛੱਡ ਕੇ ਸਭ ਨੇ ਜਾਣਾ ਪਿਆਰਿਓ।
ਇਹ ਦੁਨੀਆ, ਇਹ ਸੰਸਾਰ ਤੇ ਵਾਰੀ ਲੱਗੀ ਹੋਈ ਹੈ। ਆਪਾਂ ਇੱਕ ਲਾਈਨ ਵਿੱਚ ਆ, ਸਭ ਦੀ ਵਾਰੀ ਆਉਣੀ ਹੈ ਵਾਰੀ ਵਾਰੀ। ਇਸ ਕਰਕੇ ਆਪਣੀ ਵਾਰੀ ਆਉਣ ਤੋਂ ਪਹਿਲਾਂ ਪਹਿਲਾਂ ਆਪਾਂ ਨੂੰ ਰੱਬ ਦੇ ਨਾਲ ਆਪਣਾ ਮੇਲ ਹੋ ਜਾਵੇ, ਇੰਨੀ ਕੁ ਕੋਸ਼ਿਸ਼ ਕਰੀਏ ਪਿਆਰਿਓ। ਜਦੋਂ ਤੱਕ ਆਪਣੀ ਵਾਰੀ ਆ ਰਹੀ ਹੈ ਨਾ, ਲਾਈਨ ਵਿੱਚ ਲੱਗੇ ਹੋਏ ਵੇਟ ਕਰ ਰਹੇ ਹਾਂ, ਉਹ ਵਾਰੀ ਆਉਣ ਤੋਂ ਪਹਿਲਾਂ ਪਹਿਲਾਂ ਰੱਬ ਨੂੰ ਮਿਲਣ ਵਾਲੀ ਵਾਰੀ ਆ ਜਾਵੇ, ਇਸ ਕਰਕੇ ਕੋਸ਼ਿਸ਼ ਕਰੀਏ। ਆਓ ਪਿਆਰਿਓ, ਬੜੇ ਵੱਡੇ ਭਾਗੀ ਹੋ ਰਾਜਾ ਸਾਹਿਬ ਸਭ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ, ਸਭ ਦੇ ਪਰਿਵਾਰਾਂ ਨੂੰ, ਬੱਚਿਆਂ ਨੂੰ ਸਦਾ ਖੁਸ਼ੀਆਂ ਖੇੜੇ ਬਖਸ਼ਿਸ਼ ਕਰਨ, ਇਹੀ ਅਰਦਾਸ ਹੈ ਰਾਜਾ ਸਾਹਿਬ ਦੇ ਚਰਨਾਂ 'ਚ। ਪਾਤਸ਼ਾਹ, ਜੋ ਵੀ ਪ੍ਰਾਣੀ ਦੇਸ਼ਾਂ ਵਿਦੇਸ਼ਾਂ ਵਿੱਚ ਤੁਹਾਡੇ ਚਰਨਾਂ ਨਾਲ ਜੁੜੇ ਆ, ਜਿਹੜੀਆਂ ਸੰਗਤਾਂ ਪਾਤਸ਼ਾਹ ਤੁਹਾਡੇ ਚਰਨਾਂ ਵਿੱਚ ਆ ਕੇ ਬੈਠ ਰਹੀਆਂ ਨੇ, ਸਭ ਦੇ ਨਾਮ ਜਾਣਦੇ ਹੋ। ਸਭ ਦੇ ਪਰਿਵਾਰਾਂ ਨੂੰ, ਬੱਚਿਆਂ ਨੂੰ ਮਹਾਰਾਜ ਸਦਾ ਤੰਦਰੁਸਤੀਆਂ ਬਖਸ਼ਣੀਆਂ, ਸਦਾ ਆਪਣੀ ਸੰਗਤ ਕਰਾਉਣੀ, ਆਪਣਾ ਨਾਮ ਜਪਾਉਣਾ। ਰਾਜਾ ਸਾਹਿਬ ਕਿਰਪਾ ਕਰਨੀ, ਸਭ ਦੇ ਮਨ ਦੇ ਵਿੱਚ ਆਪ ਜੀ ਨੇ ਸੰਗਤ ਵਾਲਾ ਪ੍ਰੇਮ ਪੈਦਾ ਕਰਨਾ, ਸਭ ਤੋਂ ਆਪਣੀ ਸੰਗਤ ਕਰਾਉਣੀ, ਜੋ ਮਾੜੇ ਕਰਮ ਨੇ, ਮਾੜਾ ਸਮਾਂ ਪਾਤਸ਼ਾਹ ਜ਼ਿੰਦਗੀ ਵਿੱਚ ਉਹ ਕੱਟਣਾ, ਸਦਾ ਆਪਣੀ ਸੰਗਤ ਕਰਾਉਣੀ। ਆਓ ਪਿਆਰਿਓ, ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਨੀਆਂ। ਰਾਜਾ ਸਾਹਿਬ ਤੁਹਾਡੀਆਂ ਸਭ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।